PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਧਾਰੀਵਾਲ ਦੇ ਮੁਖੀ ਤਰਸੇਮ ਕੁਮਾਰ ਦੀ ਅਗਵਾਈ ਹੇਠ ਦੂਸਰਾ ਸਾਲਾਨਾ ਸਮਾਗਮ ਪਿੰਡ ਬੱਲ ਵਿਖੇ ਕਰਵਾਇਆ ਗਿਆ। ਸਮਾਗਮ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚਾਂ ਦੇ ਮੁਖੀਆਂ ਸਮੇਤ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨੇ ਆਪਣੇ ਪਰਿਵਾਰਾਂ ਸਮੇਤ ਸ਼ਮੂਲੀਅਤ ਕਰਕੇ ਸਤਿਗੁਰੂ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਮਾਗਮ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਜ਼ੋਨਲ ਇੰਚਾਰਜ ਜ਼ੋਨ 13A Amritsar Shri Rakesh Sethi ਵੱਲੋਂ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਸੱਚ ਦੇ ਮਾਰਗ ਤੇ ਚੱਲਣ ਦੀ ਤਾਕੀਦ ਕਰਦਿਆਂ ਮਨੁੱਖਾ ਜੀਵਨ ਸਫਲਾ ਬਣਾਉਣ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਕਿਹਾ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਪਿੰਡ ਬੱਲ ਵਿਖੇ ਦੂਸਰਾ ਵਿਸ਼ਾਲ ਨਿਰੰਕਾਰੀ ਸੰਤ ਸਮਾਗਮ ਕਰਵਾਇਆ ਗਿਆ। ਸ੍ਰੀ ਰਕੇਸ਼ ਸੇਠ ਜੀ ਨੇ ਕਿਹਾ ਕਿ ਹਰੇਕ ਧਰਮ ਜੋੜਦਾ ਹੈ, ਜਦ ਕਿ ਸੰਤ ਨਿਰੰਕਾਰੀ ਮਿਸ਼ਨ ਦਾ ਕਹਿਣਾ ਹੈ ਕਿ ਪਰਮਾਤਮਾ ਇੱਕ ਹੈ ਅਤੇ ਸਾਰੇ ਮਨੁੱਖ ਉਸ ਪਰਮਾਤਮਾ ਦੀ ਅੰਸ਼ ਹਨ ਅਤੇ ਹਰੇਕ ਵਿਅਕਤੀ ਦੇ ਖੂਨ ਦਾ ਰੰਗ ਵੀ ਇੱਕ ਹੀ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ ਫਰਮਾਨ ਹੈ ਕਿ ਪ੍ਰਦੂਸ਼ਣ ਅੰਦਰ ਦਾ ਹੋਵੇ ਜਾਂ ਬਾਹਰ ਦਾ, ਦੋਨੋਂ ਹੀ ਹਾਨੀਕਾਰਕ ਹਨ। ਸ੍ਰੀ ਰਕੇਸ਼ ਸੇਠ ਨੇ ਕਿਹਾ ਕਿ ਇਨਸਾਨ ਨੂੰ ਆਪਣੇ ਗੁਰੂਆਂ ਵੱਲੋਂ ਦਿੱਤੇ ਸੰਦੇਸ਼ ਤੇ ਚੱਲਣਾ ਚਾਹੀਦਾ ਹੈ ਅਤੇ ਨਫ਼ਰਤ ਫੈਲਾਉਣ ਵਾਲਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਸਮਾਗਮ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਅਤੇ ਸੰਗਤਾਂ ਦਾ ਮੁੱਖ ਪ੍ਰਬੰਧਕ ਰਜਿੰਦਰ ਕੁਮਾਰ ਬੱਲ ਅਤੇ ਸਾਬਕਾ ਸਰਪੰਚ ਰਜਿੰਦਰ ਸਿੰਘ ਵੱਲੋਂ ਧੰਨਵਾਦ ਕੀਤਾ ਗਿਆ, ਜਦ ਕਿ ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਲੋਕ ਵੀ ਸੁਖੀ, ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਤੋ ਇਹ ਨਿਰੰਕਾਰੀ ਮਿਸ਼ਨ ਦੀ ਸਟੇਜ ਤੋਂ ਜੋ ਆਵਾਜ਼ ਦਿੱਤੀ ਜਾ ਰਹੀ ਹੈ, ਸਤਿਗੁਰੂ ਮਾਤਾ ਸੁਦੀਕਸ਼ਾ ਜੀ ਉਹ ਜਗ੍ਹਾ ਜਗ੍ਹਾ ਤੇ ਜਾ ਕੇ ਸੱਚ ਦਾ ਪੈਗਾਮ ਆਤਮਾ ਦੇ ਕਲਿਆਣ
ਦੀ ਸਰ ਸੰਤੋਸ਼ੀ।
ਔਰ ਸਾਡੇ ਬਹੁਤ ਹੀ ਕਰਮਯੋਗੀ ਮਹਾਤਮਾ ਸ੍ਰੀ ਰਕੇਸ਼ ਸੇਠੀ ਜੀ, ਇਹਨਾਂ ਨੂੰ ਜੀ ਆਇਆਂ ਕਹਿੰਦਾ ਹੈ। ਔਰ ਸਾਧ ਸੰਗਤ, ਸਤਿਗੁਰੂ ਮਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਸਤਿਗੁਰੂ ਮਾਤਾ ਜੀ ਕਿਰਪਾ ਕਰਨਾ, ਇਹ ਜੋ ਆਪ ਜੀ ਨੇ ਪਿੰਡ ਬੱਲਾ ਨੂੰ ਬਖਸ਼ਿਸ਼ ਦਿੱਤੀ ਹੈ ਤੇ ਹਮੇਸ਼ਾ ਸਾਰਿਆਂ ਦੇ ਮਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਿਆਰ ਪ੍ਰੀਤ ਬਣੀ ਰਵੇ। ਔਰ ਸਾਧ ਸੰਗਤ, ਦਾਸ ਆਪਣੇ ਵੱਲੋਂ, ਆਪਣੇ ਪੂਰੇ ਪਿੰਡ ਵੱਲੋਂ ਇਹੀ ਮੰਗ ਮੰਗਦਾ ਹੈ ਕਿ ਸਾਧ ਸੰਗਤ, ਸੰਗਤ ਦੀ ਸੇਵਾ ਵਿੱਚ, ਉਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਕਈ ਤਰੁੱਟੀਆਂ।
ਸਤ ਸੰਗਤ ਜੀ, बड़े प्यार और सत्कार से बोलना जी, ਧੰਨ ਨਿਰੰਕਾਰ ਜੀ। सब मिलके बोलिए, ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ।
ਸੰਤ ਨਿਰੰਕਾਰੀ ਮਿਸ਼ਨ ਹਮੇਸ਼ਾ ਤੋਂ ਮਾਨਵਤਾ ਦਾ ਸੰਦੇਸ਼ ਦਿੰਦਾ ਆਇਆ ਹੈ ਕਿ ਅਸੀਂ ਸਾਰੇ ਇੱਕ ਪਰਮਪਿਤਾ ਪਰਮਾਤਮਾ ਦੀ ਸੰਤਾਨ ਹਾਂ ਔਰ ਜਦ ਇਹ ਪਰਮਪਿਤਾ ਪਰਮਾਤਮਾ ਪ੍ਰਭੂ ਨੂੰ ਅਸੀਂ ਜਾਣ ਲੈਂਦੇ ਹਾਂ, ਜੋ ਕਿ ਸਾਡੇ ਅੰਗ ਸੰਗ ਹੈ, ਸਰਵ ਵਿਆਪਕ ਹੈ, ਫਿਰ ਸਾਨੂੰ ਹਰ ਇੱਕ ਦੇ ਵਿੱਚ ਇਸ ਇੱਕ ਦਾ ਹੀ ਨੂਰ, ਇੱਕ ਦਾ ਹੀ ਵਾਸ ਨਜ਼ਰ ਆਉਂਦਾ ਹੈ। ਔਰ ਫਿਰ ਮਨ ਦੇ ਵਿੱਚ ਕੋਈ ਵੀ ਵਿਤਕਰੇ ਦਾ ਭਾਵ, ਕੋਈ ਨਫ਼ਰਤ ਦੀ ਗੁੰਜਾਇਸ਼ ਜਾਂ ਕੋਈ ਵੀ ਘ੍ਰਿਣਾ, ਇਹ ਵਿਪਰੀਤ ਭਾਵ ਲੁਪਤ ਹੋ ਜਾਂਦੇ ਹਨ ਔਰ ਸੰਸਾਰ ਸਾਰਾ ਆਪਣਾ ਨਜ਼ਰ ਆਣਾ ਸ਼ੁਰੂ ਹੋ ਜਾਂਦਾ ਹੈ। ਮਨੁੱਖ ਕਹਿ ਉੱਠਦਾ ਹੈ, ਸਾਰਾ ਸੰਸਾਰ ਏਕ ਹੀ ਪਰਿਵਾਰ। ਜਿਵੇਂ ਭਗਵਾਨ ਕ੍ਰਿਸ਼ਨ ਨੇ ਕਿਹਾ, ਵਸੁਧੈਵ ਕੁਟੁੰਬਕਮ। ਔਰ ਕੁਰਾਨ 'ਚ ਵੀ ਲਿਖਿਆ, ये पहला सबक किताब खुदा का, मखलूक है सारी कुनबा खुदा का। ਔਰ ਇਹ ਭਾਵ ਮਨ ਦੇ ਵਿੱਚ ਆ ਜਾਂਦਾ ਤੇ ਫਿਰ ਹਰ ਪਾਸੇ ਉਹਦੀ ਨਿਗਾਹ, ਉਹਦੀ ਸੋਚ, ਉਹਦਾ ਕਰਮ ਭਗਤ ਦਾ, ਉਹ ਇੱਕ ਉਸਾਰੂ ਵਾਲੇ ਪਾਸੇ ਚੱਲਦਾ ਹੈ, ਪ੍ਰੇਮ ਵਾਲਾ, ਪਿਆਰ ਵਾਲਾ, ਮਿਲ ਵਰਤਨ ਦਾ, ਜਿਹਦੇ ਨਾਲ ਇਹ ਸਾਰਾ ਸੰਸਾਰ ਇੱਕ ਸੋਹਣਾ ਰੂਪ ਧਾਰਨ ਕਰਦਾ ਚਲਾ ਜਾਂਦਾ ਹੈ। ਬਸ ਮਿਸ਼ਨ ਦਾ ਮਾਨਵਤਾ ਲਈ ਇਹੀ ਸੰਦੇਸ਼ ਹਮੇਸ਼ਾ ਰਿਹਾ ਹੈ।
ਇੱਕ ਬੜੀ ਚਿੰਤਾ ਵਾ ਜੀ ਸਮਾਜ 'ਚ, ਜਿਹੜਾ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ, ਨਸ਼ਿਆਂ ਵਿਰੁੱਧ ਬਹੁਤ ਨਸ਼ਾ ਫੈਲਿਆ ਹੋਇਆ ਵਾ, ਉਹਦੇ ਸੰਬੰਧ 'ਚ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਿਰੰਕਾਰੀ ਮਿਸ਼ਨ ਹਮੇਸ਼ਾ ਤੋਂ ਇਹ ਕਹਿੰਦਾ ਆਇਆ ਹੈ ਕਿ ਨਸ਼ਾ ਚਾਹੇ ਪਦਾਰਥ ਦਾ ਹੋਵੇ ਤੇ ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਉਹ ਹਮੇਸ਼ਾ ਹੀ ਤਾਕਤ ਦਾ ਨਸ਼ਾ ਜਾਂ ਪਦਾਰਥ ਦਾ, ਦੋਨੋਂ ਹੀ ਹਾਨੀਕਾਰਕ ਹੈ। ਔਰ ਨਿਰੰਕਾਰੀ ਮਿਸ਼ਨ ਇੱਥੇ ਨੌਜਵਾਨਾਂ ਨੂੰ ਇਹ ਨਸ਼ਿਆਂ ਤੋਂ ਗੁਰੇਜ਼ ਰਹਿਣ ਲਈ, ਨਸ਼ੇ ਤੋਂ ਬਚਣ ਦੀ ਪ੍ਰੇਰਣਾ ਦਿੰਦਾ ਔਰ ਇਹ ਨੌਜਵਾਨ ਪ੍ਰਣ ਕਰ ਲੈਂਦੇ ਆ ਕਿ ਸਾਡੇ ਸਤਿਗੁਰੂ ਦਾ ਵਚਨ ਹੈ ਔਰ ਅਸੀਂ ਉਹਦੀ ਪਾਲਣਾ ਕਰਨੀ ਹੈ। ਇਹ ਹਮੇਸ਼ਾ ਨਸ਼ੇ ਤੋਂ ਦੂਰ ਰਹਿੰਦੇ ਹਨ। ਇਹ ਪੜ੍ਹਾਈਆਂ ਵੀ ਕਰਦੇ ਹਨ, ਅੱਛੇ ਮੁਕਾਮ ਤੇ ਵੀ ਜਾਂਦੇ ਹਨ, ਅੱਛੇ ਸਪੋਰਟਸਮੈਨ ਵੀ ਬਣਦੇ ਹਨ, ਇੱਕ ਅੱਛੇ ਨਾਗਰਿਕ, ਇੱਕ ਅੱਛੇ ਵਿਅਕਤੀ ਬਣ ਕੇ ਸਮਾਜ 'ਚ ਆਪਣਾ ਯੋਗਦਾਨ ਪਾਉਂਦੇ ਆ।
ਸਮੇਂ ਸਮੇਂ ਤੇ ਨਿਰੰਕਾਰੀ ਮਿਸ਼ਨ ਵੱਲੋਂ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਆ, ਸਫਾਈ ਮੁਹਿੰਮ ਵੀ ਚਲਾਈ ਜਾਂਦੀ ਹੈ, ਉਹਦੇ ਸੰਬੰਧ 'ਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬਾਕੀ ਜਿਹੜੇ ਮਿਸ਼ਨ ਹੈਗੇ?
ਦੇਖੋ, ਸਾਡੇ ਬਾਬਾ ਜੀ ਦਾ ਫਰਮਾਨ ਸੀ ਕਿ रक्त नालियों में नहीं बल्कि नाड़ियों में बहना चाहिए। ਇਹ ਇਨਸਾਨ ਦਾ ਖੂਨ ਇਨਸਾਨ ਦੇ ਕੰਮ ਆਉਂਦਾ ਹੈ। ਹਜੇ ਤੱਕ ਖੂਨ ਦੀ ਕੋਈ ਰਿਪਲੇਸਮੈਂਟ, ਕੋਈ ਆਰਟੀਫੀਸ਼ੀਅਲ ਬਲੱਡ ਬਣਨ ਦੀ ਪ੍ਰਕਿਰਿਆ ਨਹੀਂ ਹੋਈ ਔਰ ਮਨੁੱਖ ਹੀ ਮਨੁੱਖ ਦੇ ਕੰਮ ਆਂਦਾ ਹੈ। ਔਰ ਇਹਦੇ ਵਿੱਚ ਨਿਰੰਕਾਰੀ ਮਿਸ਼ਨ ਹਮੇਸ਼ਾ ਇਹ ਪ੍ਰੈਕਟੀਕਲ ਖੁਦ ਕਰਕੇ ਇਹ ਸੰਸਾਰ ਨੂੰ ਆਵਾਜ਼ ਦੇ ਰਿਹਾ ਹੈ ਕਿ आंसू तेरा हो या मेरा हो, आंसू की परिभाषा एक है, दुख तेरा हो या मेरा हो, दुख की परिभाषा एक है। ਜੋ ਸਫਾਈ ਅਭਿਆਨ ਲੱਗ ਰਹੇ ਹਨ, ਉਹਦੇ ਪਿੱਛੇ ਵੀ ਸਾਡੇ ਹਜ਼ੂਰ ਦਾ ਇਹ ਫਰਮਾਨ ਹੈ ਕਿ ਪ੍ਰਦੂਸ਼ਣ ਅੰਦਰ ਹੋਵੇ ਚਾਹੇ ਬਾਹਰ, ਦੋਨੋਂ ਹੀ ਹਾਨੀਕਾਰਕ ਹਨ।
ਅੰਦਰ ਦਾ ਪ੍ਰਦੂਸ਼ਣ ਬ੍ਰਹਮ ਗਿਆਨ ਦੇ ਨਾਲ ਦੂਰ ਹੋ ਗਿਆ, ਮਨ ਦੇ ਵਿੱਚ ਮਾਨਵਤਾ ਆ ਗਈ, ਪਿਆਰ ਆ ਗਿਆ, ਮਿਲਵਰਤਨ ਦਾ ਭਾਵ ਆ ਗਿਆ। ਔਰ ਬਾਹਰ ਦਾ ਪ੍ਰਦੂਸ਼ਣ ਜੋ ਸਾਡੀ ਜ਼ਿੰਮੇਵਾਰੀ ਹੈ, ਜਿੱਥੇ ਆਪਣਾ ਆਲਾ ਦੁਆਲਾ, ਵਾਟਰ ਬਾਡੀਜ਼, ਕਿਧਰੇ ਰੇਲਵੇ ਸਟੇਸ਼ਨ ਜਾਂ ਪਾਰਕ, ਉਹ ਸਭ ਦੀ ਅਸੀਂ ਸਫਾਈਆਂ ਰੱਖੀਏ ਤਾਂ ਕਿ ਆਪਣਾ ਆਲਾ ਦੁਆਲਾ ਹਮੇਸ਼ਾ ਸਵੱਛ ਰਹੇ।